ਫਗਵਾੜਾ ਵਿਖੇ ਇੱਕ ਵਾਰ ਫਿਰ ਤੋਂ ਸਨਸਨੀ ਫੈਲ ਗਈ, ਜਦੋਂ ਬੀਤੀ ਦੇਰ ਰਾਤ ਫਗਵਾੜਾ ਦੇ ਬਾਲਮੀਕੀ ਮੁਹੱਲਾ ਇਲਾਕੇ ਵਿੱਚ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਨੌਜਵਾਨ ਦੀ ਪਛਾਣ ਅਵਿਨਾਸ਼ ਕੁਮਾਰ ਪੁੱਤਰ ਨੰਦ ਲਾਲ ਵਾਸੀ ਹਦੀਆਬਾਦ ਦੇ ਬਾਲਮੀਕੀ ਮੁਹੱਲੇ ਵਜੋਂ ਹੋਈ ਹੈ। ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਭਰਾ ਕਰਨ ਕੁਮਾਰ ਨੇ ਦੱਸਿਆ ਕਿ ਉਸ ਦਾ ਭਰਾ ਅਵਿਨਾਸ਼ ਕੁਮਾਰ ਆਪਣੇ ਦੋਸਤਾਂ ਨਾਲ ਬਾਲਮੀਕੀ ਮੁਹੱਲਾ ਤੇ ਜੰਝ ਘਰ 'ਚ ਬੈਠਾ ਸੀ, ਤਾਂ ਉਦੋਂ ਇੱਕ ਕਰੇਟਾ ਕਾਰ ਵਿੱਚ ਆਈ ਕੁਝ ਅਣਪਛਾਤੇ ਨੌਜਵਾਨਾਂ ਨਾਲ ਬਹਿਸ ਹੋ ਗਈ। ਬਹਿਸ ਇੰਨੀ ਵੱਧ ਗਈ ਕਿ ਕਾਰ ਚਾਲਕ ਇੱਕ ਨੌਜਵਾਨ ਨੇ ਅਵਿਨਾਸ਼ ਦੀ ਗਰਦਨ ਤੇ ਪਿਸਤੌਲ ਤਾਣ ਦਿੱਤੀ ਅਤੇ ਗੋਲੀ ਚਲਾ ਦਿੱਤੀ, ਜਿਸ ਨਾਲ ਉਸ ਦੀ ਗਰਦਨ ਵਿੱਚ ਗੋਲੀ ਲੱਗ ਗਈ। ਇਸ ਦੌਰਾਨ ਕਰਨ ਕੁਮਾਰ ਨੇ ਦੋਸਤਾਂ ਦੀ ਮਦਦ ਨਾਲ ਜ਼ਖਮੀ ਅਵਿਨਾਸ਼ ਨੂੰ ਫਗਵਾੜਾ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਣ ਤੇ ਫਗਵਾੜਾ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਭਾਜੀ, ਬੈਠੇ ਸੀ ਮੁੰਡੇ ਸਾਰੇ ਇਕੱਠੇ, ਬਹਿਸ ਬਸਈਆ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾਤੀ।
ਕੌਣ ਵਿਅਕਤੀ ਸੀ, ਕੋਈ ਪਹਿਚਾਣ ਦੇ ਵਿੱਚ ਹੈ?
ਪਹਿਚਾਣ ਦੇ ਸਾਡੀ ਪਹਿਚਾਣ ਦੇ ਵਿੱਚ ਨਹੀਂ ਸੀਗੇ ਉਹ ਮੁੰਡੇ। ਮੁੰਡੇ ਬਾਹਰਲੇ ਆ, ਉਹ ਸ਼ਾਹਕੋਟ ਵੱਲ ਦੇ ਮੁੰਡੇ ਆ, ਤਿੰਨ ਜਣੇ ਦੀ ਕਰੇਟਾ ਗੱਡੀ 'ਚ ਤਿੰਨ ਮੁੰਡੇ ਆ ਉਹ।
ਹੂੰ ਹਾਂਜੀ।
ਪਹਿਲੀ ਵਾਰੀ ਟੱਕਰੇ ਸਾਨੂੰ, ਸਾਨੂੰ ਨਹੀਂ ਪਤਾ ਸੀ।
ਕੋਈ ਪਹਿਚਾਣ ਨਹੀਂ ਹੈਗੀ ਤੁਹਾਨੂੰ?
ਹਾਂਜੀ, ਉੱਦਾਂ ਬੈਠੇ ਹੋਏ ਸੀਗੇ, ਉਹਨਾਂ ਨੇ ਕੋਈ ਮਾੜੀ ਬਹਿਸ ਜਿਹੀ ਹੋਈ, ਉਹਨਾਂ ਨੇ ਗੋਲੀ ਨਾਲ ਹੀ ਚਲਾ, ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਗੋਲੀ ਫਾਇਰ ਕੀਤਾ ਉਹਨਾਂ ਨੇ।
ਫਾਇਰ ਫਾਇਰ ਵਗੈਰਾ ਕਿੰਨੇ ਕੀਤੇ, ਕੁਛ ਪਤਾ?
ਹਾਂਜੀ, ਫਾਇਰ ਦਾ ਪਤਾ ਹੀ ਨਹੀਂ ਲੱਗਾ ਭਾਜੀ ਕਿਹੜੇ ਟਾਈਮ ਕਰਤਾ ਉਹਨਾਂ ਨੇ। ਅਸੀਂ ਤਾਂ ਉਦੋਂ ਦੇਖਿਆ ਜਦੋਂ ਮੁੰਡਾ ਸਾਡਾ ਡਿੱਗਿਆ ਪਿਆ ਸੀਗਾ।
ਜਿਹਦੇ ਗੋਲੀ ਜਿਹਦੇ ਗੋਲੀ ਲੱਗੀ, ਉਹਦਾ ਨਾਮ ਵਗੈਰਾ ਕੀ ਹੈ ਜੀ?
ਸਾਡੇ ਮੁੰਡੇ ਦੇ ਗੋਲੀ ਲੱਗ ਗਈ ਜਦੋਂ। ਅਵਿਨਾਸ਼ ਬ੍ਰਦਰ ਆ ਮੇਰਾ ਭਾਜੀ।
ਅੱਛਾ ਜੀ, ਅੱਛਾ, ਵੱਡਾ।
ਢੋਲ ਦਾ ਕੰਮ ਕਰਦਾ ਸੀ ਭਾਜੀ।
ਠੀਕ ਹੈ। ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ ਇਹ ਨੌ ਸਾਢੇ ਨੌ ਵਜੇ, ਹੁਣ ਹੁਣੇ ਹੀ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ ਆ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਕਿੰਨੇ
ਮੁੰਡੇ ਭਾਈ ਸ਼ਕਲ ਦੇਖ ਕੇ ਪਹਿਚਾਣ ਲਵਾਂਗੇ ਕਿਹੜੇ ਆ।
ਕਿਹੜੀ ਗੱਡੀ 'ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਈ।
ਤੇ ਕੋਈ ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾਤੀ, ਪਤਾ ਨਹੀਂ
ਕਿੰਨੀਆਂ ਗੋ
ਗੱਡੀ 'ਚ ਕਿੰਨੇ ਮੁੰਡੇ ਸੀਗੇ?
ਲੱਗਾ ਕਿਹੜੇ ਟਾਈਮ ਕਾਹਦੇ ਚਲਾਈ ਉਹਨਾਂ ਨੇ।
ਗੱਡੀ 'ਚ ਕਿੰਨੇ ਮੁੰਡੇ ਸੀ ਭਾਅ ਜੀ?
ਤਿੰਨ ਮੁੰਡੇ ਸੀ ਭਾਜੀ ਉਹ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ, ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਇਹ ਇਕੱਲਾ ਹੀ ਸੀਗਾ ਮੁੰਡਾ?
ਹਾਂਜੀ।
ਹਾਂਜੀ ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ?
ਮੈਮ, ਇੱਕ ਐਸ ਪੀ ਸਾਹਿਬ, ਜਿਹੜੀ ਇੱਕ ਦੇਰ ਰਾਤ ਗੋਲੀ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਆ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਕੱਲ੍ਹ ਦੇਰ ਰਾਤ ਸਾਢੇ ਦਸ ਦੇ ਕਰੀਬ ਹਦੀਆਬਾਦ ਦੇ ਏਰੀਆ ਦੇ ਵਿੱਚ ਅਵਿਨਾਸ਼ ਏਲੀਅਸ ਗੋਲੂ ਨਾਮ ਦਾ ਵਿਅਕਤੀ ਹੈ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਸ ਦੇ ਵਿੱਚ ਇੱਕ ਫਾਲਸ ਨੈਰੇਟਿਵ ਚਲਾਇਆ ਜਾ ਰਿਹਾ ਕਿ ਕਰੇਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ, ਜੋ ਕਿ ਗਲਤ ਹੈ। ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ ਕਿ ਅਵਿਨਾਸ਼ ਏਲੀਅਸ ਗੋਲੂ ਆਪਣੇ ਹੀ ਜਾਣਕਾਰ ਕੁਝ ਲੋਕਾਂ ਦੇ ਨਾਲ ਬੈਠਾ ਇੱਕ ਇੱਕ ਇਕੱਠੇ ਖਾ ਪੀ ਰਹੇ ਸਨ ਤੇ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਤੇ ਤਕਰਾਰਬਾਜ਼ੀ ਹੋ ਗਈ ਤੇ ਉਸ ਹੀਟ ਆਫ the moment ਦੇ ਵਿੱਚ ਉਹਨਾਂ ਦੇ ਵਿੱਚੋਂ ਜਸਪ੍ਰੀਤ ਏਲੀਅਸ ਜੱਸਾ ਹੈ, ਜਿਹਦੇ ਕੋਲ ਇੱਕ ਕੋਈ ਇਲੀਗਲ ਵੈਪਨ ਸੀ ਤੇ ਜਿਹਨੇ ਉਸ 'ਤੇ ਅਵਿਨਾਸ਼ 'ਤੇ ਫਾਇਰ ਕਰ ਦਿੱਤਾ। ਗਰਦਨ ਦੇ ਕੋਲ ਇਹ ਗੋਲੀ ਲੱਗਣ ਦੇ ਨਾਲ ਹਸਪੀਟਲ ਜਾਣ 'ਤੇ ਉਸ ਦੀ ਮੌਤ ਹੋ ਗਈ।
ਅਤੇ ਮੈਮ, ਜਿਹੜਾ ਪਿਸਟਲ ਸੀ ਮੌਕੇ 'ਤੇ, ਉਹ ਬਰਾਮਦ ਹੋਇਆ ਕਿ ਨਹੀਂ ਜੀ?
ਅਸੀਂ ਜਿਹੜੇ ਇਸ ਦੇ ਦੋਸ਼ੀ ਹੈ, ਤਿੰਨ ਦੋਸ਼ੀਆਂ ਦੇ ਨਾਮ ਸਾਹਮਣੇ ਆਏ ਹੈ। ਤਿੰਨਾਂ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ। ਇਹਨਾਂ ਦੇ ਨਾਮ ਪੁਲਿਸ ਨੂੰ ਪਤਾ ਲੱਗ ਗਏ ਹੈ। ਇਹਨਾਂ ਦੇ ਪਿੱਛੇ ਵੱਖ-ਵੱਖ ਟੀਮਸ ਅਸੀਂ ਲਗਾ ਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਤੱਕ ਪੁਲਿਸ ਇਹਨਾਂ ਦੇ ਇੱਕ ਸਾਥੀ ਨੂੰ ਰਾਉਂਡ ਅਪ ਕਰਨ ਦੇ ਵਿੱਚ ਸਕਸੈਸਫੁਲ ਹੋਈ ਹੈ ਤੇ ਜਿਨ੍ਹਾਂ ਨੇ ਗੋਲੀ ਚਲਾਈ, ਫਾਇਰ ਕੀਤਾ, ਮੇਨ ਅਕਿਊਜ਼ਡ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਅ, ਕਾਬੂ ਕੀਤਾ ਜਾਏਗਾ।
ਇਹ ਗੋਲੀ ਚਲਾਉਣ ਵਾਲੇ ਮੈਡਮ ਲੋਕਲ ਹੈ ਜਾਂ ਕਿਤੇ ਬਾਹਰੋਂ ਆਏ ਸੀਗੇ?
ਲੋਕਲ ਹੈ।
ਤੇ ਮੈਮ, ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਇੱਕ ਗੋਲੀ ਚੱਲੀ ਹੈ ਤੇ ਹੀਟ ਆਫ the moment ਦੇ ਵਿੱਚ ਚੱਲੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੇਸ ਰਜਿਸਟਰ ਕਰ ਲਿਆ ਗਿਆ ਹੈ।
ਮੈਮ, ਕਿਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ?
ਡਿਸੀਜ਼ਡ ਦੇ ਬ੍ਰਦਰ ਦੇ ਬਿਆਨ ਤੇ ਅ, ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਸੌ ਤਿੰਨ ਤਿੰਨ ਪੰਜ ਬੀ ਐਨ ਐਸ ਅਤੇ ਆਰਮਜ਼ ਐਕਟ ਦੀ ਧਾਰਾਵਾਂ ਦੇ ਤਹਿਤ ਪਰਚਾ ਰਜਿਸਟਰ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਲਗਾ ਕੇ ਦੋਸ਼ੀਆਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।